ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਹਮੇਸ਼ਾ ਤੁਸੀਂ ਮੇਰੇ ਚੈਨਲ ਤੇ ਨਵੀਆਂ ਇੰਟਰਸਟਿੰਗ ਚੀਜ਼ਾਂ ਦੇਖਦੇ ਹੋ। ਸੋ ਸਾਡੇ ਕੋਲ algojavadak ਆਏ ਆ ਇੱਕ, ਬੜਾ ਲੰਬਾ ਇਹਨਾਂ ਦਾ ਤਜਰਬਾ ਹੈਗਾ। ਸੋ ਇਸ ਵੀਡੀਓ ਰਾਹੀਂ ਉਹਨਾਂ ਨੂੰ ਤੁਹਾਡੇ ਮੈਂ ਰੂਬਰੂ ਕਰਾਉਣਾ। ਹਾਂਜੀ, ਆਪਣੇ ਬਾਰੇ ਆਪਣਾ ਨਾਮ ਦੱਸਿਓ ਤੇ ਆਪਣਾ ਤਜਰਬਾ ਤੇ ਫੇਰ ਆਪਣੀ ਕਲਾ ਵੀ ਸਾਂਝੀ ਕਰਿਓ ਜੀ।
ਮੇਰਾ ਪਿੰਡ chamkaursahib ਜੀ, ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਜੀ। ਮੈਂ ਅਲਗੋਜੇ ਕੁਲਦੀਪ ਮਾਣਕ ਤੇ ਲੈ ਕੇ ਗੁਰਮੀਤ ਕੌਰ ਬਾਵਾ ਨਾਲ, ਸਾਰੇ ਨਾਲ ਮੇਰੀ ਉਹ ਹੋ ਗਈ, ਬਲਕਾਰ ਸਿੱਧੂ ਨਾਲ ਵੀ ਮੇਰੇ ਵੱਜੇ ਹੋਏ ਜੀ।
ਨਾਂ ਕੀ ਤੁਹਾਡਾ, ਸ਼ੁਭ ਨਾਂ?
charandas ਜੀ।
charandas ਜੀ, ਕਿੰਨਾ ਤਜਰਬਾ ਹੋ ਗਿਆ ਜੀ ਆਪਣਾ?
ਮੇਰਾ 40 ਸਾਲ ਦਾ ਤਜਰਬਾ ਜੀ।
ਠੀਕ ਹੈ ਜੀ।
64 ਸਾਲ ਦੀ ਮੇਰੀ ਉਮਰ ਹੈ ਜੀ। ਤੇ
ਤੇ ਤੁਹਾਡੀ ਦਿੱਖ ਵੀ ਬੜੀ ਸੋਹਣੀ, ਤੁਸੀਂ ਆ ਚੀਰਾ ਬੰਨ੍ਹਿਆ ਹੋਇਆ, ਅਸੀਂ ਦੇਖ ਰਹੇ ਸੀ ਕਿ ਬੰਦੇ ਕਲਾਕਾਰ ਲੱਗਦੇ ਆ ਕੋਈ ਨਾ ਕੋਈ।
ਹਾਂਜੀ, ਹਾਂਜੀ।
ਤੇ ਥੋੜ੍ਹਾ ਜਿਹਾ ਪਾਇਓ ਚਾਨਣਾ ਤੇ ਫਿਰ ਆਪਣੀ ਕਲਾ ਵੀ ਸਾਂਝੀ ਕਰਿਓ।
ਠੀਕ ਹੈ ਜੀ।
ਲਓ ਜੀ, ਇਹ ਪੰਜਾਬ ਦੀ ਇੱਕ ਪੁਰਾਤਨ ਕਲਾ, ਸੂਖਮ ਕਲਾ ਤੁਸੀਂ ਦੇਖ ਰਹੇ ਆ, ਸਰਦਾਰ charandas ਜੀ।
charandas.
ਤੇ ਕੀ ਆਪਣਾ ਕਮਾਈ ਦਾ ਸਾਧਨ ਇਹੀ ਹੈ ਜੀ ਜਾਂ ਹੋਰ?
ਬਸ ਆਹੀ ਹੈ।
ਤੇ ਕੁਝ ਹੈ ਸੈਟੀਸਫਾਈਡ ਤਾਂ ਕਿ ਨਹੀਂ ਜੀ?
ਕੁਛ ਨਹੀਂ ਹੈ ਜੀ।
ਸੋ ਇਹ ਲੋਕ ਕਲਾਵਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਇਹਨਾਂ ਦੀ ਵੀਡੀਓ, ਤਾਂ ਜੋ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚ ਸਕੇ। Thank you, ਮਿਹਰਬਾਨੀ।